ਤੁਹਾਨੂੰ ਹੈਰਾਨ ਕਰਕੇ ਰੱਖ ਦੇਣ ਵਾਲਾ ਇਹ ਮਾਮਲਾ Pathankot ਦਾ ਹੈ, ਜਿੱਥੇ ਹੱਸਣ-ਖੇਡਣ ਦੀ ਉਮਰੇ ਇੱਕ ਨਾਬਾਲਗ ਕੁੜੀ ਨੇ ਇੱਕ ਬੱਚੇ ਨੂੰ ਜਨਮ ਦੇ ਦਿੱਤਾ, ਜੋ ਕਿ ਇਸ ਸਮੇਂ Pathankot ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ। ਦੱਸਿਆ ਜਾ ਰਿਹਾ ਹੈ ਕਿ ਬਿਹਾਰ ਦੇ ਰਹਿਣ ਵਾਲੇ ਇਸ ਪਰਿਵਾਰ ਨੇ ਕਾਨੂੰਨ ਦੀ ਪਰਵਾਹ ਕੀਤੇ ਬਿਨਾਂ ਆਪਣੀ ਬੱਚੀ ਦਾ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਸੀ, ਜੋ ਕਿ ਇਸ ਸਮੇਂ ਮਾਂ ਬਣ ਚੁੱਕੀ ਹੈ ਅਤੇ ਮਾਂ ਅਤੇ ਉਸ ਦਾ ਬੱਚਾ ਦੋਵੇਂ ਤੰਦਰੁਸਤ ਦੱਸੇ ਜਾ ਰਹੇ ਨੇ।
जिस लड़की को बच्चा हुआ है, क्या लगती है आपको?
भतीजी।
कितना उम्र है उसका?
दो या तीन।
दो हज़ार तीन का birth था उसका?
हाँ, दो हजार तीन का।
तो कितना उम्र हुआ उसका?
सोलह।
तो शादी हो गया उसका?
हाँ जी।
कौन लड़का है जिसके साथ शादी हुआ?
वो मेरा भतीजा है।
ਇਸ ਬਾਰੇ ਜਦੋਂ ਹਸਪਤਾਲ ਦੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਹਸਪਤਾਲ ਦੇ ਵਿੱਚ ਇੱਕ ਨਾਬਾਲਗ ਨਵਵਿਆਹੁਤਾ ਕੁੜੀ ਦਾਖਲ ਹੋਈ ਸੀ, ਜੋ ਕਿ ਗਰਭਵਤੀ ਸੀ, ਜਿਸ ਨੇ ਕਿ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਸਰ, ਰਾਤ ਨੂੰ ਇੱਕ ਸੋਲਾਂ ਸਾਲ ਦੀ ਕੁੜੀ ਆਈ ਸੀ, ਮੈਰਿਡ ਹੀ, ਤੇ ਇੱਕ ਬੇਬੀ ਹੋਇਆ, ਜੋ ਬੇਬੀ ਔਰ ਮਾਂ ਦੋਨੋਂ ਹੀ ਠੀਕ ਠਾਕ ਨੇ ਤੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।
ਭਾਵੇਂ ਕਿ ਸਾਡੇ ਦੇਸ਼ ਦੇ ਵਿੱਚ ਬਾਲ ਵਿਆਹ ਨੂੰ ਰੋਕਣ ਦੇ ਲਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਅਜੇ ਵੀ ਕੁਝ ਲੋਕ ਕਾਨੂੰਨ ਦੀ ਪਰਵਾਹ ਕੀਤੇ ਬਿਨਾਂ ਪੈਸਿਆਂ ਜਾਂ ਮਜਬੂਰੀ ਦੇ ਖਾਤਰ ਮਾਸੂਮ ਬੱਚੀਆਂ ਦਾ ਵਿਆਹ ਕਰਨ ਤੋਂ ਗੁਰੇਜ਼ ਨਹੀਂ ਕਰਦੇ। Pathankot ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Daily Post Punjabi.